ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। Welcome ਕਰਦੇ ਹਾਂ ਤੁਹਾਡੇ ਸਾਰਿਆਂ ਦਾ ਆਪਣੇ ਚੈਨਲ ਪੰਜਾਬੀ ਫੈਮਿਲੀ
ਰਿਐਕਸ਼ਨ ਤੇ।
ਰਿਐਕਸ਼ਨ ਤੇ।
ਉਮੀਦ ਕਰਦੇ ਹਾਂ ਸਭ ਵਧੀਆ ਹੋਵੇਗਾ, ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਲਓ ਜੀ, ਹਾਜ਼ਰ ਹਾਂ ਤੁਹਾਡੇ ਸਾਹਮਣੇ Kanwar Grewal ਭਾਜੀ।
ਕੀ ਬਾਤ ਹੈ, ਲਾਈਵ
ਓਏ ਹੋਏ ਹੋਏ ਹੋਏ,
ਬਹੁਤ
ਪਰਫਾਰਮੈਂਸ।
ਚੱਸ।
ਫੇਵਰਟ ਨੇ ਯਾਰ,
ਮੈਂ ਕਹਿੰਦਾ
ਔਰ ਮੈਨੂੰ ਇਹਨਾਂ ਦੀ ਵਾਇਸ ਤੇ ਜਿਹੜੀ ਦਿਲ 'ਚ ਲੱਗਦੀ ਲੱਗਦੀ ਆ, ਸਪੈਸ਼ਲੀ ਜਿਹੜਾ ਇਹ ਆਪਣੇ ਕੁੜਤੇ ਲਾਚੇ ਦੇ ਨਾਲ ਪੱਗ ਸੇਮ ਪਾਉਂਦੇ ਹੁੰਦੇ ਨਾ, ਉੱਥੇ ਮੈਨੂੰ ਕਿਲਰ ਲੱਗਦੇ ਨੇ, ਯਕੀਨ ਕਰੋ।
ਘੈਂਟ ਨੇ ਘੈਂਟ।
ਬਸ ਇਹਨਾਂ ਦੀ ਲੁੱਕ ਹੀ ਹੋਰ ਹੁੰਦੀ।
ਤੇ ਅੱਜ ਦੀ ਪੱਗ ਇਹਨਾਂ ਦੀ ਸੇਮ ਨਹੀਂ ਜੇ।
ਅੱਜ I think different ਹੈਗੀ ਆ, ਲੇਕਿਨ ਹਾਂ, ਨੀਲੇ ਕੁੜਤੇ ਨਾਲ, ਲੇਕਿਨ ਮੋਸਟਲੀ ਜਿਹੜਾ ਕਿ ਆਪਣੇ ਕੁੜਤੇ ਲਾਚੇ ਦੇ ਨਾਲ ਸੇਮ ਪੱਗ ਰਲਾ ਕੇ ਪਾਉਂਦੇ ਹੁੰਦੇ ਨੇ, ਠੀਕ ਹੈ।
ਅੱਜ ਇਹਨਾਂ ਨੇ ਚਿੱਟੀ ਪੱਗ ਪਾਈ ਨੀਲੇ ਕੁੜਤੇ ਦੇ ਨਾਲ। ਇਹਨਾਂ ਦਾ ਕੋਈ ਲਾਈਵ ਪਰਫਾਰਮੈਂਸ ਹੈ, ਉਹ ਪਹਿਲੇ ਦੇਖਦੇ ਹਾਂ, ਫਿਰ ਇਹਦੇ ਤੇ ਕਰਦੇ ਹਾਂ ਗੱਲਬਾਤ।
ਕਿੱਦਾਂ ਮਹਾਰਾਜ ਤੁਸੀਂ? ਕੀ ਗੱਲ ਹੋ ਗਈ? ਓਏ ਮਹਾਰਾਜ, ਓ ਨਹੀਂ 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 ਬਾਬਾ ਜੀ,
ਇਮੋਸ਼ਨਲ ਹੋ
ਆ ਰੋਣਾ ਚੰਗਾ ਰੋਣਾ,
ਕੋਈ ਫੈਨ ਹੈ ਇਹਨਾਂ ਦੀ?
ਹਾਂ, ਇਮੋਸ਼ਨਲ ਹੋ।
ਆ ਰੋਣਾ ਜੇ ਹੁੰਦਾ ਚੰਗਾ ਰੋਣਾ, ਰੋਲਿਆ ਕਰੋ।
ਅੱਛਾ, ਉਹਨਾਂ ਲਈ ਕੋਈ ਗਿਫਟ ਵਗੈਰਾ ਲੈ ਕੇ ਆਏ ਨੇ ਸਟੇਜ ਦੇ ਉੱਪਰ।
ਹੈ
ਕੀ ਬਾਤ ਹੈ,
ਮੈਂ ਕੀ ਸੇਵਾ ਕਰਾਂ ਦੱਸ ਮਹਾਰਾਜ? ਗਾਣਾ ਗਾਉਣਾ? ਕੋਈ ਨਹੀਂ। ਮਾਂ ਜੀ ਗਾਣਾ ਗਾ ਲੈ ਬੇਟੀ? ਮਾਂ ਜੀ ਆ ਬੇਟੀ ਗਾਣਾ ਗਾ ਲੈ, ਕੁਛ ਗਾਉਣਾ ਚਾਹੁੰਦੀ ਹੈ ਜੀ। ਲਾ ਆਵਾਜ਼ ਲਾ ਫਿਰ ਜੇ ਗਾਉਣਾ। ਓਏ ਓਏ ਘੋਗੜ,
ਘੋਗੜ।
ਓਏ ਕੁਛ ਗਾਉਣਾ ਹੈ?
ਹਾਂ, ਮੋਟੇ ਨੂੰ ਇਹੀ ਕਹਿੰਦੇ ਪੰਜਾਬੀ ਚ ਘੋਗੜ।
ਲੈ ਫਿਰ ਗਾ ਨਾ ਪੁੱਤ ਓਏ, ਲੈ ਕੇ ਤਾੜੀ ਮਾਰੋ ਖਿੱਚ ਕੇ ਜੇ। ਲਾ ਓਏ ਲਾ, ਆ ਜਾ ਪੁੱਤ ਓਏ, ਆ ਜਾ। ਇਹਨੇ ਗਾਉਣਾ ਮਾਰਨੀ ਨੇ ਕਿਹੜਾ ਟਿਕਟਾਂ ਤੋਂ ਲਈ ਆ, ਵੈਸੇ ਹੀ ਆ ਜੀ ਹੁਣ। ਹਾਂਜੀ, ਲਈ ਸਭ ਲਈ ਜੀ, ਇਹਨਾਂ ਲਈ ਮਹਾਂਪੁਰਸ਼ਾਂ ਲਈ ਇੱਕ ਤਾੜੀ ਜ਼ਰੂਰ ਮਾਰ ਦਿਓ ਤੁਸੀਂ ਸਾਰੇ। ਠੀਕ, ਮਿਹਰਬਾਨੀ। ਆ ਜਾ ਪੁੱਤ ਓਏ, ਗਾਏਗਾ? ਲੈ ਦੇਖੀ ਕਿਵੇਂ ਮੈਨੂੰ ਜਦੋਂ ਦੀ ਆਈ ਆ, ਮੈਂ ਤਾਂ ਤੁਹਾਡੇ ਕੋਲ ਗੱਲ ਕੀਤੀ ਨਹੀਂ, ਮੈਨੂੰ ਉਦੋਂ ਦੀ ਘੂਰੀ ਜਾਂਦੀ ਹੈ। ਪਹਿਲਾਂ ਉੱਥੇ ਬੈਠੀ ਕਹਿੰਦੀ ਸੀ ਆਪ ਸਾਥ ਮੇਂ ਗਾਣਾ ਹੈ, ਮੈਂ ਚੰਗਾ ਮਾਂ ਗਾ ਦੂੰਗਾ। ਹੁਣ ਕਹਿੰਦੀ ਆਪ ਹੀ ਫੜੋ ਇੱਕ ਮਾਈਕ, ਡਰਾਉਂਦੀ ਹੈ ਜਿਵੇਂ ਦੇਖੀ, ਤੇ ਮੈਂ ਤੇਰੇ ਨਾਲ ਹੀ ਬੋਲ ਦੂੰਗਾ। ਪੁੱਤ ਇੰਨਾ ਟਾਈਮ ਨਹੀਂ ਹੈਗਾ ਇਹਨਾਂ ਕੋਲ, ਇਹਨਾਂ ਨੇ ਚਲੇ ਜਾਣਾ। ਹਾਂ, ਆਏ ਨਾ ਕਰ ਪੁੱਤ, ਆਵਾਜ਼ ਲਾ। ਹਾਂ।
ਰੋਮ ਰੋਮ ਵਿੱਚ ਵਾਸ ਸੱਜਣ ਦਾ,
ਕੀ ਬਾਤ ਹੈ ਯਾਰ।
ਉੱਤੇ ਡਾਢਾ ਏ ਦਰਬਾਰ ਸੱਜਣ ਦਾ। ਉਹ ਤੁਰ ਪਈਆਂ ਹੁਣ ਯਾਰ ਦੇ ਘਰ ਨੂੰ, ਉਹ ਮੈਂ ਛੱਡ ਨਹੀਂ ਸਕਦੀ ਉਹਦੇ ਦਰ ਨੂੰ। ਉਹ ਦੁਨੀਆ ਪਈ ਖਸਮਾਂ ਨੂੰ ਖਾਵੇ, ਉਹ ਮੇਰਾ ਤੁਣਕਾ ਯਾਰ ਬਜਾਵੇ ਤੇ ਮਸਤੀ ਲੈ ਫਿਰਦੀ। ਉਹ ਮੇਰਾ ਤੁਣਕਾ ਯਾਰ ਬਜਾਵੇ ਤੇ ਮਸਤੀ ਬੈ ਫਿਰਦੀ। ਉਹ ਰੂਹ ਅੱਲਾ
ਅੱਲਾ ਰੂਹ ਮੇਰੀ ਅੱਲਾ ਅੱਲਾ ਓ ਰੂਹ ਮੇਰੀ ਅੱਲਾ ਅੱਲਾ ਗਾਵੇ ਤੇ ਮਸਤੀ ਉਹ ਮੈਂ ਫਿਰਦੀ। ਨੀ ਮੇਰਾ ਤੁਣਕਾ ਯਾਰ ਵਜਾਵੇ ਤੇ ਮਸਤੀ ਮੈਂ ਫਿਰਦੀ। ਸੌ ਰੱਬ ਦੀ ਰਿਹਾ ਨਾ ਜਾਵੇ ਤੇ ਮਸਤੀ ਮੈਂ ਫਿਰਦੀ ਓ। ਜਿੱਥੇ ਕਹੇਗਾ ਮਰੂੰਗੀ ਨਾਲ ਤੇਰੇ,
ਉਹ ਜਿੱਥੇ ਕਹੇਗਾ ਮਰੂੰਗੀ ਨਾਲ ਤੇਰੇ, ਉਹ ਜਿੱਥੇ ਕਹੇਗਾ ਮਰੂੰਗੀ ਨਾਲ ਤੇਰੇ, ਉਹ
ਤਾੜੀ ਰੱਖੋ ਨਾਲ ਤਾੜੀ ਬੱਚੀ ਆ।
ਉਹ ਜਿੱਥੇ ਚੱਲੇਗਾ ਚੱਲੂੰਗੀ ਨਾਲ ਤੇਰੇ, ਉਹ ਟਿਕਟਾਂ ਦੋ ਲੈ ਲਈ। ਚੱਲੇਗਾ ਚੱਲੂੰਗੀ ਨਾਲ ਤੇਰੇ, ਉਹ ਟਿਕਟਾਂ ਦੋ ਲੈ ਲਈ। ਚੱਲੇਗਾ ਚੱਲੂੰਗੀ ਨਾਲ ਤੇਰੇ, ਉਹ ਟਿਕਟਾਂ ਦੋ ਲੈ ਲਈ।
ਜਿੱਥੇ ਕਹੇਗਾ ਮਰੂੰਗੀ ਨਾਲ ਤੇਰੇ।
ਧੁਰ ਤੋਂ ਲਿਖਾਏ ਵੇ ਮੈਂ ਤੇਰੇ ਨਾਲ ਸੰਜੋਗ ਵੇ, ਧੁਰ ਤੋਂ ਲਿਖਾਏ ਵੇ ਮੈਂ ਤੇਰੇ ਨਾਲ ਸੰਜੋਗ ਵੇ, ਧੁਰ ਤੋਂ ਲਿਖਾਏ ਵੇ ਮੈਂ ਤੇਰੇ ਨਾਲ ਸੰਜੋਗ ਵੇ,
ਧੁਰ ਤੋਂ ਲਿਖਾਏ ਵੇ ਮੈਂ ਤੇਰੇ ਨਾਲ ਸੰਜੋਗ ਵੇ।
ਬੜਾ ਭੈੜਾ ਕਹਿੰਦੇ ਨੇ ਜੁਦਾਈਆਂ ਵਾਲਾ ਰੋਗ ਵੇ,
ਬੜਾ ਭੈੜਾ ਕਹਿੰਦੇ ਨੇ ਜੁਦਾਈਆਂ ਵਾਲਾ ਰੋਗ ਵੇ, ਜੁਦਾਈਆਂ ਵਾਲਾ ਰੋਗ ਵੇ, ਜੁਦਾਈਆਂ ਵਾਲਾ ਰੋਗ ਵੇ।
ਬੜਾ ਭੈੜਾ ਕਹਿੰਦੇ ਨੇ ਬੜਾ ਭੈੜਾ ਕਹਿੰਦੇ ਨੇ ਰੂਹ ਤੇਰੀ ਨਾ, ਰੂਹ ਤੇਰੀ ਨਾ, ਰੂਹ ਤੇਰੀ ਨਾਲ ਲੜੇ ਹੁਣ ਫੇਰ ਵੇ ਟਿਕਟਾਂ ਦੋ ਲੈ ਲਈ।
ਜਿੱਥੇ ਚੱਲੇਗਾ ਚੱਲੂੰਗੀ ਨਾਲ ਤੇਰੇ
ਟਿਕਟਾਂ ਦੋ ਲੈ ਲਈ, ਚੱਲੇਗਾ ਚੱਲੂਗੀ ਨਾਲ ਤੇਰੇ ਓ ਟਿਕਟਾਂ ਦੋ ਲੈ ਲਈ, ਚੱਲੇਗਾ ਚੱਲੂਗੀ ਨਾਲ ਤੇਰੇ ਓ ਟਿਕਟਾਂ ਦੋ ਲੈ ਲਈ, ਚੱਲੇਗਾ ਚੱਲੂਗੀ ਨਾਲ ਤੇਰੇ ਓ ਟਿਕਟਾਂ ਦੋ ਲੈ ਲਈ ਓਏ।
ਕਮਾਲ ਯਾਰ।
ਜਿੱਥੇ ਕਵੇਂਗਾ ਚੱਲੂੰਗੀ ਨਾਲ ਤੇਰੇ, ਟਿਕਟਾਂ
ਤੇਰੇ ਟਿਕਟਾਂ ਦੋ ਲੈ।
ਟਿਕਟਾਂ ਦੋ
ਦੋ ਲੈ ਲੈਣੀ।
ਦੋ ਲੈ ਲੈ। ਅੱਛਾ, ਬੜੀ ਵਧੀਆ ਗੱਲ ਲੱਗੀ ਜੀ ਕਿ ਉਹ ਉਹਨਾਂ ਦੀ ਕੋਈ ਫੈਨ ਸੀ ਸਟੇਜ ਤੇ ਆਈ, ਉਹਨਾਂ ਨੂੰ ਕੋਈ ਗਿਫਟ ਸ਼ਿਫਟ ਦੇਣ, ਔਰ ਰੋਣ ਲੱਗ ਗਈ।
ਹਾਂਜੀ,
ਉਹਨੇ ਕੋਈ ਵਿਚਾਰ ਕੀਤੇ ਕਿ ਮੈਂ ਗੀਤ ਗਾਉਣਾ ਚਾਹੁੰਦੀ ਹਾਂ, ਤੇ ਬੜੀ ਵੱਡੀ ਗੱਲ ਹੈ ਕਿ ਆਪਣੇ ਨਾਲ ਖਿਲਾਰ ਕੇ ਕਿਸੇ ਨੂੰ ਗਾਣਾ ਗਵਾਉਣਾ,
ਗੀਤ ਗਾਣ ਇਹ ਵੱਡੇ ਬੰਦੇ ਦੀ ਨਿਸ਼ਾਨੀ ਹੈ ਜੀ ਕਿ ਜਿਹੜਾ ਆਪ ਵੱਡਾ ਹੋਏਗਾ, ਅਗਲੇ ਨੂੰ
ਕਿ ਲੋਕ
ਹਾਲਾਂਕਿ ਉਹ
ਇੱਜ਼ਤ ਦੇਗਾ।
ਕੋਈ ਵੀ ਗੱਲਾਂ ਕਰਕੇ ਟਾਲ ਸਕਦੇ ਨੇ ਕਿ
ਵੇਖੇ
ਬਿਲਕੁਲ।
ਔਨ ਸਟੇਜ ਅਸੀਂ ਨਹੀਂ ਕਰ ਸਕਦੇ ਜਾਂ ਸੋ ਮਾਮਲਾ ਤੇ ਕੋਈ ਗੱਲਬਾਤ ਹੈ, ਲੇਕਿਨ ਕਿਸੇ ਨੂੰ ਪ੍ਰਮੋਟ ਕਰਨਾ ਬੜੀ ਵੱਡੀ ਗੱਲ ਹੁੰਦੀ ਹੈ।
ਹਾਂ,
ਬਹੁਤ ਵੱਡੀ ਗੱਲ ਆ।
ਬਿਲਕੁਲ।
ਅੱਛਾ, ਮੈਂ ਵੇਖ ਰਿਹਾ ਸੀ ਸਾਡੀ ਭੈਣ ਦੀ ਵਾਇਸ ਵੀ ਚੰਗੀ ਸੀ।
ਔਰ
ਕੀ ਆ ਕਿ ਥੋੜਾ ਥੋੜਾ ਬਹੁਤ ਨਾ ਜਿਹੜਾ ਸੁਰ ਦੀ ਜਿਹੜੀ ਕਿ ਸੁਰ ਬਣਦਾ ਨਾ ਐਂਡ ਤੇ ਜਾ ਕੇ, ਸਿਰਫ ਕਿ ਉੱਥੇ ਮਾੜੀ ਉਨੀ ਘਾਟ ਆ, ਲੇਕਿਨ ਉਹਦੀ ਵਜ੍ਹਾ ਕੀ ਕਿ ਹਜੇ ਉਹ ਬੱਚੀ ਆ,
ਦੇਖੋ ਜੀ,
ਹਾਂਜੀ,
ਠੀਕ ਆ ਨਾ?
ਇਹ ਆਪਣਾ ਸਿੰਪਲ ਗਾਣਾ ਤੇ ਔਨ ਸਟੇਜ ਗਾਣਾ,
ਜਦੋਂ ਆਏ ਹਾਏ
ਹਾਂ, ਜ਼ਮੀਨ
ਦੋਨਾਂ ਚੀਜ਼ਾਂ 'ਚ ਬੜਾ ਫਰਕ ਆਉਂਦਾ ਹੈ, ਠੀਕ ਹੈ।
ਡਿਫਰੈਂਟ ਆ ਜਾਂਦਾ ਨਾ।
ਅਸਮਾਨ ਦਾ ਫਰਕ ਹੈ ਜੀ।
ਫਸਟ ਟਾਈਮ ਆਉਂਦਾ ਪਬਲਿਕ ਉਹਨਾਂ ਨੇ ਤੇ
ਤੇ ਉਹ ਬੰਦੇ ਦੇ ਉਹ ਵਾਲੀ ਮਤਲਬ ਆਵਾਜ਼ ਨਿਕਲ ਹੀ ਨਹੀਂ ਸਕਦੀ ਜਿਹੜੀ ਉਹਦੀ ਰੀਅਲ ਹੁੰਦੀ ਹੈ।
ਰੀਅਲ ਹੁੰਦੀ ਆ, ਰੀਅਲ ਹੁੰਦੀ ਆ।
ਉਹ ਜਦੋਂ ਪੂਰੀ ਪ੍ਰੈਕਟਿਸ ਦੇ ਵਿੱਚ ਜਾਂ ਪੂਰੀ ਗੱਲਬਾਤ ਦੇ ਵਿੱਚ ਆਉਂਦੀ ਤੇ ਫਿਰ ਔਨ the stage ਆ ਕੇ ਫਾਇਰ ਕਰਦੀ ਹੈ।
ਅੱਛਾ, ਜਿਸ ਤਰ੍ਹਾਂ ਉਹਨੇ ਸਟਾਰ ਲਿਆ ਸੀ ਨਾ, ਤੇ ਮੈਨੂੰ ਜਿਸ ਤਰ੍ਹਾਂ ਸਾਡੇ ਬੜੇ ਮਸ਼ਹੂਰ ਕਵਾਲ ਗੁਜ਼ਰੇ ਨੇ, ਤੇ ਮੈਨੂੰ ਵਾਇਸ ਸੇਮ ਉਹ ਵਾਲੀ ਲੱਗ ਰਹੀ ਹੈ ਕਿ ਯਾਰ ਜਿਸ ਤਰ੍ਹਾਂ ਧੀ ਭੈਣ ਸਾਡੀ ਨੇ ਸਟਾਰ ਲਿਆ ਵਾ ਨਾ, ਕਿਸੇ ਵੀ ਕਵਾਲ ਦਾ ਲਾ ਲਓ ਕਿ ਉਹਨਾਂ ਦੀ ਵਾਇਸ ਦੇ ਵਿੱਚ ਐਸਾ ਤਰਜ਼, ਐਸਾ ਦਰਦ ਹੁੰਦਾ ਵਾ।
ਰਾਹਤ ਫਤਿਹ।
ਨਹੀਂ, ਬਿਲਕੁਲ
ਉਹ ਬੇਸਿਕਲੀ ਨਾ
ਨਹੀਂ, ਉਹ ਵੀ ਯਾਰ, ਜਿਵੇਂ ਤੁਸੀਂ ਚੜ੍ਹਦੇ ਪੰਜਾਬ 'ਚ ਨੂਰਾ ਸਿਸਟਰ ਕਹਿ ਲਓ,
ਐਦਾਂ।
ਉਹਨਾਂ ਨੇ ਵਿੱਚ ਨਾ ਥੋੜਾ ਜਿਹਾ ਕਲਾਮ ਵੀ ਪੜ੍ਹਿਆ ਨਾ, ਠੀਕ ਹੈ, ਉਹ ਕਲਾਮ ਦਾ ਕਰਕੇ ਤੇ ਇਸ ਤਰ੍ਹਾਂ ਵਾਈਬਸ ਆਈਆਂ ਕਿ ਜਿਵੇਂ ਆਪਣਾ।
ਹਾਂਜੀ
ਲੇਕਿਨ ਉਹਨੇ ਹੋ ਸਕਦਾ ਕਿ ਨੂਰਾ ਸਿਸਟਰ ਨੂੰ ਕਾਪੀ ਕੀਤਾ ਹੋਵੇ।
ਯਾਰ, ਪਤਾ ਲੱਗ ਹੀ
ਯਾਰ ਵੈਸੇ ਆਪਾਂ ਨੂਰਾ ਸਿਸਟਰਸ ਕਦੀ ਵੀ ਨਹੀਂ ਸੁਣੀ ਆਪਣੇ ਆਪਣਾ ਚੈਨਲ ਦੇ ਉੱਪਰ।
ਚੈਨਲ ਤੇ ਵਾਕਈ ਬਹੁਤ ਵੱਡੀਆਂ, ਬਹੁਤ ਵੱਡੀਆਂ ਜੀ।
ਬੜੀਆਂ ਵੱਡੀਆਂ ਆਵਾਜ਼ਾਂ ਨੇ ਪੰਜਾਬ ਦੀਆਂ, ਲੇਕਿਨ ਉਹ ਜਦੋਂ ਦੇ ਕਹਿੰਦੇ ਨੇ ਅਲੱਗਾ ਹੋਏ ਨੇ, ਕੋਈ ਉਹਨਾਂ ਦਾ ਥੋੜਾ ਜਿਹਾ ਹੋ ਗਿਆ, ਅਲੱਗਾ ਹੋ ਗਏ ਹੋਏ ਨੇ
ਅੱਛਾ, ਲਹਿਦਾ ਲਹਿਦਾ ਹੋ ਗਈਆਂ ਨੇ?
ਹੂੰ
ਹੁਣ।
ਅੱਛਾ,
ਨਹੀਂ, ਜੋ
ਹਾਂ,
ਲੇਕਿਨ ਉਹ ਜਦੋਂ
ਭੈਣਾਂ ਭੈਣਾਂ ਹੀ ਸੀ।
ਭੈਣਾਂ ਭੈਣਾਂ ਹੀ ਸੀ।
ਭੈਣਾਂ।
ਇਕੱਠੇ ਗਾਉਂਦੇ ਸੀ ਨਾ, ਉਦੋਂ ਕਮਾਲ ਗਾਉਂਦੇ ਸੀ।
ਹਾਂ, ਉਹ ਕਮਾਲ ਸੀ ਉਹਨਾਂ ਦੇ ਗੀਤ। ਅੱਜ ਵੀ ਉਹ ਗਾਣੇ ਨੇ ਜਿਹੜਾ ਬੰਦਾ ਸੁਣ ਕੇ ਇੱਕ ਦਫਾ ਸਟਕ ਹੋ ਜਾਂਦਾ, ਯਾਰ ਕਿਆ ਬਾਤ ਹੈ।
ਅੱਛਾ, ਆਪਾਂ ਆ ਜਾਂਦੇ ਆ ਜੀ ਵਾਪਸ Kanwar Grewal ਭਾਜੀ ਆ।
ਅਰੇ ਵਾਹ।
ਅੱਛਾ ਦੇਖੋ ਨਾ, ਇਹੀ ਬੰਦਾ ਵਾ ਜਿਹਨੇ ਕਿ ਦੇਖੋ ਧੀ ਆਈ ਆ ਤੇ ਉਹਦੀ ਮੰਨ ਲਈ ਆਉਂਦਾ ਸਟੇਜ, ਤੁਸੀਂ ਬੜੀ ਵੱਡੀ ਗੱਲ ਕੀਤੀ ਆ।
ਲੇਕਿਨ ਉਹਨਾਂ ਦੇ ਪਿਓ ਕੋਲੋਂ ਪੁੱਛ ਕੇ, ਮਾਪਿਆਂ ਕੋਲੋਂ ਪੁੱਛ ਕੇ ਫੇਰ ਉਹਨੇ
ਹਾਂ,
ਹਾਂ
ਕਿਹਾ।
ਇਹ ਉਹ ਬੰਦੇ ਨੇ ਕਿ ਜਿਨ੍ਹਾਂ ਨੇ ਧੀਆਂ ਭੈਣਾਂ ਦੀ ਬੜੀ ਹੀ ਰਿਸਪੈਕਟ ਜਾਂ
ਹਾਂ,
ਬੜੀ ਰਿਸਪੈਕਟ ਕੀਤੀ।
ਬੜੀ ਹੀ ਹਯਾ ਕੀਤੀ ਆ, ਔਰ ਲੋਕਾਂ ਨੂੰ, ਆਪਣੇ ਫੈਨਸ ਨੂੰ ਵੀ ਇਹੀ ਕਿਹਾ ਵਾ ਕਿ ਯਾਰ ਇਹਨਾਂ ਦਾ ਮੁੱਲ ਕੋਈ ਨਹੀਂ, ਠੀਕ ਆ ਨਾ?
ਬਿਲਕੁਲ ਬਿਲਕੁਲ।
ਤੇ ਜਿੰਨਾ ਹੋ ਸਕੇ ਇਹਨਾਂ ਨੂੰ ਪਿਆਰ ਦੇਵੋ, ਇਹ ਪਰਾਇਆ ਧਨ ਹੁੰਦੇ ਨੇ।
ਇੱਕ ਸੀ ਨਾ ਇੱਕ ਬਿਲਕੁਲ, ਇੱਕ ਅਸੀਂ ਨਾਲ ਪਰਫਾਰਮੈਂਸ ਦੇਖੀ ਸੀ, ਉਹ ਹੈ ਵੀ ਭੈਣਾਂ ਧੀਆਂ ਦੇ।
ਧੀਆਂ ਦੇ ਉੱਪਰ, ਹਾਂ ਬਿਲਕੁਲ ਬਿਲਕੁਲ।
ਹਾਂਜੀ।
ਅੱਛਾ, ਇੱਕ ਮੈਂ ਦੇਖੀ ਸੀ ਇਹਨਾਂ ਨੇ ਪੰਜਾਬ ਪੁਲਿਸ ਵਾਲੇ ਦੇਖੇ ਹੋਏ ਸੀ,
ਹਾਂ ਹਾਂ,
ਹਾਂ ਹਾਂ
ਪੰਜਾਬ ਪੁਲਿਸ ਵਾਲੀ ਡਿਊਟੀ ਕਰਦੀ ਪਈ ਸੀ, ਉਹਦੇ ਤੇ ਉਹਨੇ ਗਾਣਾ ਬਣਾਇਆ ਸੀ,
ਉਹ ਵੀ ਉਹਨਾਂ ਨੇ ਹਾਂ ਧੀਆਂ ਦੇ ਉੱਪਰ ਉਹਨਾਂ ਨੇ
ਉੱਥੇ ਉਹ
ਗੀਤ ਗਾਇਆ ਸੀ।
ਗਾਣਾ ਕੀਤਾ ਸੀ।
ਇੱਕ ਇਹਨਾਂ ਨੇ ਉਹ ਕਹੀ ਸੀਗੀ, ਪਰਫਾਰਮੈਂਸ ਕੀਤੀ ਸੀ, ਜਿਹਦੇ ਵਿੱਚ ਇਹਨਾਂ ਨੇ ਸ਼ਾਇਦ ਵਿੱਕੀ ਭਾਈ ਨੂੰ ਪਤਾ ਹੈਗਾ, ਜਿਹਦੇ 'ਚ ਇਹਨਾਂ ਨੇ ਆਪਣੀ ਵਾਲਦਾ ਦਾ ਜ਼ਿਕਰ ਕੀਤਾ ਸੀ। ਉਹ ਜਦੋਂ ਇਹਨਾਂ ਦੀ ਵਾਲਦਾ ਦੀ ਡੈਥ ਹੋ ਗਈ ਸੀ ਨਾ, ਤੇ ਲੋਕ ਕਹਿ ਰਹੇ ਸੀ ਕਿ ਤੁਸੀਂ ਉਹਨਾਂ ਦੇ ਬਾਰੇ 'ਚ ਵਿਚਾਰ ਦਿਓ, ਕਹਿੰਦਾ ਮੈਂ ਕਿਵੇਂ ਦੱਸ ਸਕਦਾ ਵਾਂ, ਕਿ ਉਹ ਕੀ ਸੀ ਜਾਂ ਕੀ ਸੀ, ਮਤਲਬ ਕਿ ਲੋਕਾਂ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਸਨ ਨਾ ਉਹਦੇ ਬਾਰੇ 'ਚ, ਤੇ
ਹੂੰ।
ਅੱਛਾ।
ਫਿਰ ਉਹ ਦੱਸ ਰਹੇ ਸੀਗੇ ਉਹਦੇ ਬਾਰੇ 'ਚ, ਉਹਨਾਂ ਸਾਰੀ ਡਿਟੇਲ ਦਿੱਤੀ ਸੀ। ਮਤਲਬ ਕਿ
ਲਓ ਜੀ,
ਕਮਾ।
ਬਹੁਤ ਵਧੀਆ ਕੰਮ ਕਰਦੇ ਨੇ ਯਾਰ ਪੰਜਾਬ ਵਾਸਤੇ।
ਨਹੀਂ, ਨੋ ਡਾਊਟਸ ਹੈ ਯਾਰ ਕਿ ਜਿਹੜਾ ਧੀਆਂ ਭੈਣਾਂ ਦਾ ਸੰਸਕਾਰ ਹੈ ਨਾ, ਜਿਹੜਾ ਕਿ ਉਹਨਾਂ ਦੀ ਹਯਾ ਵਾ, ਮੈਂ ਤੇ ਬਹੁਤ ਸਾਰੇ ਇਹਨਾਂ ਦੇ ਲਾਈਵ ਪਰਫਾਰਮੈਂਸ ਦੇਖੇ ਨੇ ਔਰ ਦੂਸਰਿਆਂ ਨੂੰ ਵੀ ਇਹੀ ਗਾਈਡ ਕਰਦੇ ਨੇ, ਠੀਕ ਹੈ ਨਾ, ਕਿ ਜਿੰਨਾ ਹੋ ਸਕੇ ਇਹਨਾਂ ਨੂੰ ਪਿਆਰ ਦੇਵੋ।
ਮੈਂ ਇਹਨਾਂ ਨੂੰ ਹਾਲੇ ਤੱਕ ਜਿੰਨੀ ਵਾਰੀ ਵੀ ਸੁਣਿਆ ਨਾ, ਬਸ ਇਹਨਾਂ ਦਾ ਇੱਕ ਅੱਧਾ ਗਾਣਾ ਵਾ ਮੇਰੇ ਖਿਆਲ ਜਿਹੜਾ ਪੈਂਟ ਕੋਟ ਪੈਂਟ ਦੇ ਵਿੱਚ, ਨਹੀਂ ਤੇ ਇਹਨਾਂ ਨੂੰ ਮੋਸਟਲੀ
ਕੁੜਤਾ ਲਾਚਾ।
ਕੁੜਤਾ ਸ਼ਲਵਾਰ,
ਕੁੜਤਾ ਤੇ ਲਾਚਾ ਚ, ਹਾਂ,
ਕੁੜਤਾ ਤੇ ਲਾਚਾ ਪਾਇਆ ਹੁੰਦਾ।
ਕੁੜਤਾ ਲਾਚਾ।
ਮਤਲਬ ਪੰਜਾਬੀ ਡਰੈਸ ਕਹਿ ਲਓ ਤੁਸੀਂ ਇਹਨੂੰ।
ਲੋ ਜੀ, ਇਹ ਸੀ ਅੱਜ ਦੀ ਵੀਡੀਓ।
ਇਹ ਪੰਜਾਬ ਦੀ।
ਉਮੀਦ ਕਰਦੇ ਹਾਂ ਤੁਹਾਨੂੰ ਵੀ ਲੱਗੀ ਹੋਵੇਗੀ ਚੰਗੀ, ਤੇ ਆਪਣੀ ਆਪਣੀ ਰਾਏ ਦਾ ਇਜ਼ਹਾਰ ਕਮੈਂਟਸ ਰਾਹੀਂ ਲਾਜ਼ਮੀ ਕਰਨਾ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ, ਸਾਨੂੰ ਦਿਓ ਇਜਾਜ਼ਤ, ਰੱਬ ਰਾਖਾ, ਅੱਲਾ ਹਾਫਿਜ਼।